ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਰੋਟੀ ਬਣਾਉਣੀ ਦੱਸ ਰਹੇ ਹਾਂ। ਇਹਦੇ ਵਿੱਚ ਨਾ ਤਾਂ ਆਟਾ ਗੁੰਨਣ ਦੀ ਲੋੜ ਆ ਤੇ ਨਾ ਹੀ ਤੁਹਾਨੂੰ ਵੇਲਣ ਦੀ ਰੋਟੀ ਲੋੜ ਆ, ਤੇ ਆਪਾਂ ਇਸ ਤਰ੍ਹਾਂ ਹੀ ਬਣਾ ਲੈਣੀ ਆ। ਇਹਦਾ ਬੈਟਰ ਆਪਾਂ ਤਿਆਰ ਕਰਨਾ, ਤਿਆਰ ਕਰਕੇ ਬੈਟਰ ਤੇ ਇਹ ਆਪਾਂ ਰੋਟੀ ਬਣਾ ਲੈਣੀ ਹੈ। ਤੇ ਇਹਦੇ ਵਿੱਚ ਆਪਾਂ ਕੀ ਕੁਛ ਲਾਣਾ ਤੇ ਇਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਇਹ ਮੈਂ ਡੋਂਗਾ ਲੈ ਲਿਆ ਜੀ, ਇਹਦੇ ਵਿੱਚ ਮੈਂ ਇੱਕ ਕੌਲੀ ਆਟਾ ਪਾ ਲਿਆ। ਤੇ ਇਹਦੇ ਵਿੱਚ ਹੁਣ ਆਪਾਂ ਇਹ ਚੀਨੀ ਪਾਈ ਹੈ, ਪੀਸੀ ਹੋਈ ਚੀਨੀ ਪਾਈ ਹੈ ਤੇ ਥੋੜਾ ਜਿਹਾ ਆਪਾਂ ਨਮਕ ਪਾਉਣਾ ਇਹਦੇ ਵਿੱਚ। ਚੀਨੀ ਤੁਸੀਂ ਬਿਲਕੁਲ ਪਾਉਣੀ ਆ ਤੇ ਨਮਕ ਭਾਵੇਂ ਦੀ ਤੁਸੀਂ ਨਾ ਪਾਓ, ਵੀ ਚੀਨੀ ਆ ਜਿਹੜੀ ਉਹ ਪਾਉਣੀ ਪਾਉਣੀ ਆ। ਤੇ ਇਹਨੂੰ ਆਪਾਂ ਚੀਨੀ ਪਾ ਲਈ ਆ ਤੇ ਨਮਕ ਪਾ ਲਿਆ ਤੇ ਇਹ ਆਪਾਂ ਜਿਹੜਾ ਘਿਓ ਪਾਇਆ, ਇਹਦੇ ਵਿੱਚ ਆਪਾਂ 1.5 ਚਮਚ ਘਿਓ ਦਾ ਪਾਤਾ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲਵਾਂਗੇ ਜੀ। ਇਹਨੂੰ ਹੁਣ ਤੁਸੀਂ ਘੋਲ ਦੇ ਰੂਪ ਦੇ ਵਿੱਚ ਤਿਆਰ ਕਰਨਾ ਤੇ ਇਹਦੇ ਵਿੱਚ ਮੈਂ ਇੱਕ ਕੌਲੀ ਪਾਣੀ ਦੀ ਪਾ ਰਹੀ ਹਾਂ। ਦੇਖ ਸਕਦੇ ਹੋ ਤੁਸੀਂ, ਇੱਕ ਕੌਲੀ ਆਪਣੀ ਆਟੇ ਦੀ ਸੀਗੀ ਤੇ ਆਪਾਂ ਆਪਣਾ ਘੋਲ ਤਿਆਰ ਕਰ ਲਵਾਂਗੇ। ਇਹਦੇ ਵਿੱਚ ਗੰਢਾਂ ਨਹੀਂ ਪੈਣੀਆਂ ਚਾਹੀਦੀਆਂ ਜੀ, ਤੁਸੀਂ ਮੈਕਸੀ ਦੇ ਵਿੱਚ ਵੀ ਕਰ ਸਕਦੇ ਹੋ। ਇਹ ਇੱਕ ਕੌਲੀ ਮੈਂ ਪਾ ਲਈ ਆ ਤੇ ਇਹਦੇ ਵਿੱਚ ਹੁਣ ਦੋ ਕੌਲੀਆਂ ਲੱਗਣਗੀਆਂ। ਇਹਨੂੰ ਡਬਲ ਕਰਕੇ ਆਪਾਂ ਪਾਉਣਾ ਪਾਣੀ, ਡਬਲ ਪਾਣੀ ਯਾਨੀ ਕਿ ਇਹਦੇ ਵਿੱਚ ਘੋਲ ਦੇ ਵਿੱਚ ਇਹਦੇ 'ਚ ਲੱਗੂਗਾ। ਤੁਸੀਂ ਦੇਖ ਸਕਦੇ ਹੋ ਮੈਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ। ਇਹਨੂੰ ਘੋਲ ਨੂੰ ਚੰਗੀ ਤਰ੍ਹਾਂ ਆਪਾਂ ਜੇ ਇਹਦੇ ਵਿੱਚ ਗੰਢਾਂ ਨਾ ਬਣ ਜਾਣ ਆਪਣੇ ਆਟੇ ਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਦੋ ਕੌਲੀਆਂ ਪਾਣੀ ਦੀਆਂ ਆਰਾਮ ਨਾਲ ਇਹਦੇ 'ਚ ਪੈ ਜਾਣਗੀਆਂ। ਤੁਸੀਂ ਦੇਖ ਸਕਦੇ ਇਸ ਤਰ੍ਹਾਂ ਦਾ ਇਹ ਘੋਲ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਘੋਲ ਨੂੰ ਤਿਆਰ ਕਰ ਲਿਆ। ਹੁਣ ਇਹਦੇ ਵਿੱਚ ਨਾ ਤਾਂ ਆਟਾ ਗੁੰਨਣ ਦੀ ਲੋੜ ਆ ਤੇ ਨਾ ਵੇਲਣ ਦੀ ਲੋੜ ਆ।
ਇਹਨੂੰ ਹੁਣ ਆਪਾਂ 10-15 ਮਿੰਟ ਵਾਸਤੇ ਰੈਸਟ ਵਾਸਤੇ ਆਪਾਂ ਰੱਖ ਦੇਣਾ ਇਹ ਢੱਕ ਕੇ ਇਹਨੂੰ ਆਪਣੇ ਘੋਲ ਨੂੰ। ਤੇ ਹੁਣ ਆਪਾਂ ਇਹਦੇ ਉੱਪਰ ਇਹ ਪਾ ਲਿਆ ਤੇ ਦੇਖ ਸਕਦੇ ਤੁਸੀਂ ਇਹ ਗੋਲ ਗੋਲ ਰੋਟੀ ਬਣੀ ਹੋਈ ਹੈ ਆਪਣੀ। ਇਸ ਤਰ੍ਹਾਂ ਤੁਸੀਂ ਰੋਟੀ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਜਿਹੜੀ ਆਪਣੀ ਰੋਟੀ ਹੈ, ਇਹ ਉੱਪਰ ਬੁਲਬੁਲੀਆਂ ਜਿਹੀਆਂ ਪੈਣ ਲੱਗ ਪਈਆਂ। ਇਹਦੇ ਉੱਪਰ ਵੇਖ ਸਕਦੇ ਹੋ ਤੁਸੀਂ, ਇਹ ਬੁਲਬੁਲੀਆਂ ਪੈਣ ਲੱਗ ਪਈਆਂ ਹੈ। ਤੇ ਹੁਣ ਆਪਾਂ ਦੂਜੇ ਪਾਸੇ ਜਿਹੜਾ ਰੋਟੀ ਦਾ ਪਾਸਾ ਇਹਨੂੰ ਪਲਟਾ ਦਿਆਂਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰੋਟੀ ਆਪਣੀ ਬਣ ਕੇ ਤਿਆਰ ਹੋਈ ਆ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਨੂੰ ਬਣਾ ਲੈਣਾ। ਇਹ ਆਪਾਂ ਚੋਪੜ ਕੇ ਇਹਨੂੰ ਲਾਹ ਲਿਆ। ਇਹ ਆਪਾਂ ਦੂਸਰੀ ਰੋਟੀ ਪਾਤੀ ਆ ਤੇ ਇਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਆ ਇਹ ਬੁਲਬੁਲੀਆਂ ਜਿਹੀਆਂ ਫੁੱਲ ਗਈਆਂ। ਤੇ ਹੁਣ ਆਪਾਂ ਇਹਦਾ ਪਾਸਾ ਪਲਟਾ ਦਿਆਂਗੇ। ਜੇ ਮੇਰੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਆਪਾਂ ਦੂਸਰਾ ਪਾਸਾ ਰੋਟੀ ਦਾ ਕਰ ਲਿਆ। ਤੇ ਵੀਡੀਓ ਨੂੰ ਐਂਡ ਤੱਕਰ ਜ਼ਰੂਰ ਦੇਖਣਾ। ਇਹ ਦੇਖ ਸਕਦੇ ਆ ਆਪਣੀ ਰੋਟੀ ਇਹ ਬਣ ਕੇ ਵਧੀਆ ਤਿਆਰ ਹੋ ਗਈ ਆ। ਐਂਡ ਤੇ ਤੁਹਾਨੂੰ ਮੈਂ ਇਹਦਾ ਰਿਜ਼ਲਟ ਦੱਸਣਾ ਵੀ ਇਹਦਾ ਰਿਜ਼ਲਟ ਕੀ ਨਿਕਲਿਆ। ਵੀ ਇਹ YouTube ਤੇ ਬਹੁਤ ਹੀ ਇਹ ਵਾਇਰਲ ਵੀਡੀਓ ਆ ਵੀ ਬਿਨਾਂ ਵੇਲੇ ਤੇ ਬਿਨਾਂ ਆਟਾ ਗੁੰਨੇ ਰੋਟੀ ਆਪਾਂ ਬਣਾ ਸਕਦੇ ਹਾਂ। ਤੇ ਐਂਡ ਤੱਕਰ ਤੁਸੀਂ ਮੇਰੇ ਵੀਡੀਓ ਨੂੰ ਜ਼ਰੂਰ ਦੇਖਣਾ, ਮੈਂ ਤੁਹਾਨੂੰ ਦੱਸੂੰਗੀ ਵੀ ਐਂਡ ਇਹਦਾ ਕਿਸ ਤਰ੍ਹਾਂ ਖਤਮ ਹੁੰਦਾ। ਦੂਸਰੇ ਪਾਸੇ ਵੀ ਰੋਟੀ ਆਪਣੀ ਬਣ ਗਈ ਆ ਤੇ ਚਾਮਟੇ ਦੇ ਨਾਲ ਆਪਾਂ ਚੱਕ ਰਹੇ ਆ ਰੋਟੀ ਇਹ। ਤੁਸੀਂ ਦੇਖ ਸਕਦੇ ਆ ਆਪਣੀ ਰੋਟੀ ਬਹੁਤ ਹੀ ਵਧੀਆ ਰੈਡੀ ਹੋਈ ਆ। ਇਹਨੂੰ ਆਪਾਂ ਚੋਪੜ ਕੇ ਇਹਨੂੰ ਵੀ ਆਪਾਂ ਲਾਹ ਦੇਵਾਂਗੇ। ਹੁਣ ਆਪਾਂ ਤੀਸਰੀ ਰੋਟੀ ਪਾ ਲਈ ਆ ਤੇ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਰੋਟੀ ਦਾ ਦੂਜਾ ਪਾਸਾ ਵੀ ਥੱਲਤਾ। ਇਹ ਆਪਾਂ ਢੇਰ ਸਾਰੀਆਂ ਰੋਟੀਆਂ ਇਸ ਤਰ੍ਹਾਂ ਹੀ ਆਪਾਂ ਬਣਾ ਲਵਾਂਗੇ।
ਤੇ ਆਪਾਂ ਹੁਣ ਚੌਥੀ ਰੋਟੀ ਪਾ ਲਈ ਆ ਉੱਪਰ। ਇਹਦਾ ਵੀ ਦੂਜਾ ਪਾਸਾ ਆਪਾਂ ਪਲਟਾ ਦੇਣਾ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਬਹੁਤ ਹੀ ਵਧੀਆ ਰੈਡੀ ਹੋਈ ਆ, ਫੁੱਲ ਫੁੱਲ ਕੇ ਆਪਣੀਆਂ ਰੋਟੀਆਂ ਲਹਿ ਰਹੀਆਂ। ਤੇ ਆਪਾਂ ਹੁਣ ਇਹ ਪੰਜਵੀਂ ਰੋਟੀ ਪਾ ਲਈ ਆ ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਨੂੰ ਬਣਾ ਲੈਣਾ। ਇਹ ਆਪਣਾ ਲੋਹੇ ਦਾ ਤਵਾ ਹੈ ਜਿਹਦੇ ਤੇ ਆਪਾਂ ਬਣਾ ਰਹੇ ਹਾਂ। ਇਹ ਪੰਜਵੀਂ ਰੋਟੀ ਵੀ ਆਪਣੀ ਬਹੁਤ ਵਧੀਆ ਬਣੀ ਆ। ਇਹ ਆਪਾਂ ਹੁਣ ਛੇਵੀਂ ਰੋਟੀ ਪਾ ਲਈ ਆ। ਤੇ ਆਪਣੀ ਰੋਟੀ ਦੇਖ ਲਓ ਜੀ, ਇਹਦੇ ਵਿੱਚ ਬੁਲਬੁਲੀਆਂ ਜਿਹੀਆਂ ਫੁੱਲ ਰਹੀਆਂ। ਤੇ ਇਹਦਾ ਹੁਣ ਆਪਾਂ ਦੂਸਰਾ ਪਾਸਾ ਕਰਾਂਗੇ। ਦੇਖ ਸਕਦੇ ਰੋਟੀ ਆਪਣੀ ਫੁੱਲ ਗਈ ਆ। ਇਸੇ ਤਰ੍ਹਾਂ ਹੀ ਆਪਾਂ ਰੋਟੀ ਬਣਾਈ ਜਾਣੀ ਆ। ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਵੀ ਵੀਡੀਓ the and ਤੁਸੀਂ ਜ਼ਰੂਰ ਦੇਖਣਾ ਹੈ। ਇੱਧਰ ਦੇਖ ਸਕਦੇ ਆ ਆਪਾਂ ਢੇਰ ਸਾਰੀਆਂ ਰੋਟੀਆਂ ਬਣਾ ਲਈਆਂ ਤੇ ਐਂਡ ਹੈਗਾ। ਦੇਖੋ ਜੀ, ਇਹ ਓਰੀਜਨਲ ਹੈਗਾ ਜਿਹੜਾ ਮੈਂ ਘੋਲ ਤਿਆਰ ਕੀਤਾ ਸੀ। ਸਾਰੇ YouTube ਤੇ ਇਸ ਤਰ੍ਹਾਂ ਨਹੀਂ ਆਪਾਂ ਨੂੰ ਦੱਸ ਰਹੇ ਵੀ ਜਿਹੜਾ ਨੌਨ ਸਟਿਕ ਤਵਾ ਉਹ ਵਰਤਣਾ ਹੈ, ਕਿਉਂਕਿ ਲੋਹੇ ਦੇ ਤਵੇ ਤੇ ਇਹ ਰੋਟੀ ਨਹੀਂ ਬਣ ਰਹੀ। ਉਹ ਤਾਂ ਮੈਂ ਵੇਲ ਕੇ ਰੋਟੀਆਂ ਪਾਈਆਂ ਸੀਗੀਆਂ ਤੇ ਇਹ ਰੋਟੀ ਇਸ ਤਰ੍ਹਾਂ ਬਣ ਰਹੀ ਹੈ ਇਸ ਤਵੇ ਤੇ।